ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਫਤਿਹਗੜ੍ਹ ਕੋਰੋਟਾਣੇ ਦੇ ਵਿੱਚ। ਫਤਿਹਗੜ੍ਹ ਕੋਰੋਟਾਣਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ। ਮੋਗੇ ਤੋਂ ਜਲੰਧਰ ਰੋਡ ਦੇ ਉੱਤੇ ਇਹ ਸਥਿਤ ਆ ਤੇ ਜਦੋਂ ਆਪਾਂ ਮੋਗੇ ਤੋਂ ਜਲੰਧਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤਾਂ 5-4 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਲੁਹਾਰੇ ਵਾਲਾ ਪੁਲ ਪਾਰ ਕਰਦੇ ਆ ਸਾਰ ਜਿਹੜਾ ਪਿੰਡ ਆਉਂਦਾ ਵਾ ਫਤਿਹਗੜ੍ਹ ਕੋਰੋਟਾਣਾ। ਫਤਿਹਗੜ੍ਹ ਕੋਰੋਟਾਣਾ ਪਿੰਡ ਦੇ ਵਿੱਚ ਤੋਕੜਾਂ ਗੱਬਣਾ ਮਈਆਂ ਦਿਖਾਉਣੀਆਂ ਤੁਹਾਨੂੰ ਤਿੰਨੇ ਹੀ ਮਿੱਤਰੋ। ਕੀ ਡਿਟੇਲ ਆ, ਕੀ ਜਾਣਕਾਰੀ ਆ, ਸਾਰੀ ਗੱਲਬਾਤ ਮਾਲਕਾਂ ਦੇ ਨਾਲ ਕਰਾਂਗੇ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਝੋਟੀ ਆ ਜਿਹੜੀ ਪਹਿਲਣ ਆ, ਇਹ ਕਿੰਨੇ ਚਿਰ ਦੀ ਗੱਭਣ ਆ, ਸਾਰੀ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵਾਹਿਗੁਰੂ ਜੀ?
ਹਾਂਜੀ ਠੀਕ ਆ ਜੀ।
ਹੋਰ ਸਿਹਤਾਂ ਸੁਣਾਓ ਜੀ ਪਹਿਲਾਂ।
ਹਾਂ ਵਧੀਆ ਜੀ, ਚੜ੍ਹਦੀ ਕਲਾ ਮਹਾਰਾਜ।
ਠੀਕ ਹੈ। ਇੱਕ ਵਾਰੀ ਖਾਲਸਾ ਜੀ ਨਾਮ ਦੱਸਿਓ ਆਪਣਾ ਜੀ।
ਮੇਰਾ ਨਾਮ ਜਗਤਾਰ ਸਿੰਘ ਆ ਜੀ।
ਜਗਤਾਰ ਸਿੰਘ।
ਹਾਂਜੀ
ਬਾਈ ਜਗਤਾਰ ਸਿੰਘ, ਫਿਰ ਪਸ਼ੂ ਕਾਫੀ ਗਿਣਤੀ ਦੇ ਵਿੱਚ ਪਹਿਲਾਂ ਤਾਂ ਰੱਖੇ ਹੋਏ ਸੀ ਹਨਾ, ਹੁਣ ਘਟਾਤੇ ਫਿਰ?
ਹਾਂਜੀ। ਬਸ ਆਹੀ ਆ, ਹੁਣ ਚੱਲੀ ਜਾਂਦਾ ਇਹ ਪਿਤਾ ਪੁਰਖੀ ਕੰਮ, ਤੇ ਹੁਣ ਮੁੰਡੇ ਤੈਨੂੰ ਪਤਾ ਹੀ ਅੱਜ ਕੱਲ੍ਹ ਕਰ ਨਹੀਂ ਰਹੇ ਕੰਮ ਤੇ ਹੁਣ।
ਠੀਕ ਠੀਕ ਹੈ ਜੀ। ਹਾਂ, ਮੈਂ ਤੁਹਾਡਾ ਸੈਟਅਪ ਵੇਖ ਕੇ ਲਾਇਆ ਨਾ ਆਈਡੀਆ ਵੀ ਬਰਾਂਡਾ ਬਰੂੰਡਾ ਲੰਮਾ ਜਿਵੇਂ ਕਿ।
ਹੋਰ ਹੋਰ ਪੂਰਾ ਚਲਾਇਆ ਹੀ ਵਧੀਆ ਕੰਮ ਇਹਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਖਾਲਸਾ ਜੀ ਫਿਰ ਆਹ ਤਿੰਨ ਪਸ਼ੂ ਵੇਚਣੇ ਆਪਾਂ ਹਨਾ ਜੀ?
ਹਾਂਜੀ।
ਤੇ ਆਹ ਝੋਟੀ ਕਿੰਨੇ ਚਿਰ ਦੀ ਗੱਭਣ ਆ ਪਹਿਲਾਂ ਨਾ ਜਿਹੜੀ?
ਇਹ 8 ਮਹੀਨਿਆਂ ਦੀ ਗੱਭ ਆ ਜੀ।
ਵੀਰੇ ਤੋਰ ਦਿਓ ਮਾੜੀ। 8 ਮਹੀਨਿਆਂ ਦੀ ਗੱਭਣ ਹੈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਕੋਈ ਟੀਕੇ ਟੂਕੇ ਦਾ ਰਿਕਾਰਡ ਇਹਦਾ ਹੋਊਗਾ ਕਿ ਨਹੀਂ ਜੀ?
ਇਹਦਾ ਰਿਕਾਰਡ ਉਵੇਂ ਦਾ ਟੀਕੇ ਦਾ ਹੈ ਨਹੀਂ, ਤੇ ਪਰ ਊਂ ਚੰਗੀ ਨਸਲ ਦਾ ਟੀਕਾ ਭਰਿਆ ਦਾ। ਹਾਂਜੀ, ਉਵੇਂ ਦਾ ਹੁਣ ਬਹੁਤ ਵਧੀਆ ਜੀ।
ਇਹਦਾ ਟੰਗੀ ਦੀ ਝੋਟੀ ਥੱਲੇ ਥੁੱਲੇ ਬੜੀ ਖਿੜੀ ਆ ਕਰਮ ਵਾਲੀ ਹਨਾ।
ਹਾਂਜੀ
ਲੇਵਾ ਲੂਵਾ ਪੂਰਾ ਚੰਗਾ ਤਿਆਰ ਕਰੂਗੀ ਬਾਈ।
ਹਾਂਜੀ ਹਾਂਜੀ।
ਪੂਰੇ 8 ਮਹੀਨਿਆਂ ਦੀ ਹੋ ਗਈ ਬਾਈ ਕਿ ਹੁਣ ਘੱਟ ਵੱਧ ਹੈਗਾ?
ਅੱਠਵੇਂ ਦੇ ਵਿੱਚ ਹੀ ਆ। ਹਾਂ, ਬਸ ਐਵੇਂ 5-7 ਦਿਨ ਹੀ ਘੱਟ ਹੋਣਗੇ।
8ਵੇਂ ਦੇ ਵਿੱਚ ਹੀ ਆ। ਠੀਕ ਆ ਬਾਈ, ਠੀਕ ਆ ਜੀ, ਠੀਕ ਆ। ਤੇ ਕੀ ਰੇਟ ਰਹੂਗਾ ਇਹਦਾ ਜੀ?
ਇਹਦਾ ਰੇਟ ਫੋਨ ਤੇ ਹੀ ਕਰ ਲਾਂਗੇ।
ਓਕੇ, ਠੀਕ ਆ ਜੀ। ਤੇ ਇਹਦੇ ਮਾਂ ਦਾ ਦੁੱਧ ਕਿੰਨਾ ਕੁ ਸੀ ਜਾਂਦੀ ਦਾ?
ਇਹਦਾ ਸੀਗਾ 14 ਕਿੱਲੋ।
14 ਕਿਲੋ, ਠੀਕ ਆ ਬਾਈ। ਤੇ ਜਿਹੜੀ ਨਾਲ ਦੀ ਮੈਂ 2 ਨੰਬਰ ਤੇ ਆ ਜੀ?
2 ਨੰਬਰ ਤੇ ਮੱਝ, ਉਹ ਵੀ ਗੱਭ ਆ ਜੀ।
ਠੀਕ ਹੈ, ਕਿੰਨੇ ਚਿਰ ਦੀ ਜੀ?
ਉਹ ਹੈਗੀ ਆ ਆਪਣੀ 7ਵਾਂ ਮਹੀਨਾ ਲੱਗਾ ਉਹਨੂੰ।
7ਵਾਂ ਮਹੀਨਾ ਲੱਗਾ ਹੋਇਆ।
ਹਾਂ, 6 ਮਹੀਨੇ ਹੋ ਗਏ, 7ਵਾਂ ਲੱਗਾ।
ਠੀਕ ਹੈ, ਕਿੰਨਾ ਦੁੱਧ ਦੇਈ ਜਾਂਦੀ ਹੈ ਹਜੇ ਵੀ?
ਦੁੱਧ ਇਸ ਟਾਈਮ ਹੈਗਾ 8 ਕਿੱਲੋ।
8 ਕਿਲੋ ਹਜੇ ਵੀ ਦੁੱਧ ਹੈਗਾ ਜੀ।
ਹਾਂਜੀ ਹਾਂਜੀ।
ਤਾਜੀ ਦੁੱਧ ਫਿਰ ਕਿੰਨਾ ਕੁ ਦੇ ਗਈ ਸੀ ਜੀ?
15-16 ਕਿੱਲੋ।
15-16 ਕਿਲੋ। ਤੇ ਸੀਲ ਵਾਲਾ ਤਾਂ ਪੱਖ ਹੋਣੇ ਦਾ ਆ ਹੀ ਗਿਆ ਸਾਹਮਣੇ ਹਨਾ ਜੀ?
ਹਾਂਜੀ, ਇਹ ਆਈ ਆ ਹੁਣ ਥਾਪੀ ਮਾਰ ਕੇ ਚੋ ਲੈਂਦੇ ਆ ਜੀ।
ਅੱਛਾ ਜੀ,
ਤੀਜੇ ਚੌਥੇ ਦਿਨ ਕਿਤੇ ਜਾ ਕੇ ਇੱਕ ਅੱਧਾ ਡੰਗ ਟੀਕਾ ਲਵਾਉਣਾ ਤੇ ਨਹੀਂ ਉਵੇਂ ਮਿਲ ਪੈਂਦੀ ਆ।
ਉਵੇਂ ਹੀ ਮਿਲ ਪੈਂਦੀ ਆ।
ਹਾਂ,
ਤੇ ਬੱਚਾ ਫਿਰ ਇਹਦਾ ਜੀ?
ਬੱਚਾ ਤਾਂ ਅਸੀਂ ਵੇਚਤੇ, ਮੈਂ ਹੁਣੇ ਹੀ ਆ ਥੋੜੇ ਦਿਨ ਹੀ ਹੋਏ ਆ, 4-5 ਵੇਚੇ ਇਕੱਠੇ ਹੀ ਉਹਦੇ।
ਠੀਕ ਹੈ ਜੀ।
ਹਾਂ,
ਅੱਛਾ, 4-5, ਠੀਕ ਹੈ, ਠੀਕ ਹੈ। ਤੇ ਬਾਈ ਫਿਰ ਮੰਨ ਲਾ ਚਵਾਈ ਚੁਈ ਦੇ ਵਿੱਚ ਕਿਵੇਂ ਆ?
ਚਵਾਈ ਬਹੁਤ ਵਧੀਆ ਜੀ। ਹਾਂਜੀ, ਸਾਰੇ ਓਕੇ ਆ।
ਓਕੇ ਜਮਾਂ ਹੀ ਹੈ। ਜੇ ਕੋਈ ਆਪਣੇ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਲਾਂਭੇ ਵਾਲੀ ਗੁੰਜਾਇਸ਼ ਤਾਂ ਨਹੀਂ ਆਈ?
ਨਾ ਕਿਸੇ ਤਰ੍ਹਾਂ ਦੀ ਲਾਂਭੇ ਵਾਲੀ ਕੋਈ ਗੱਲ ਨਹੀਂ।
ਠੀਕ ਹੈ। ਗੱਭਣ ਹੋ ਗਈ ਇਹ 6 ਮਹੀਨਿਆਂ ਦੀ ਕੰਪਲੀਟ ਹੋ ਕੇ 7ਵਾਂ ਲੱਗਾ ਹੋਇਆ।
ਸੱਤਵਾਂ ਲੱਗਾ ਹੋਇਆ, ਦੁੱਧ 8 ਕਿਲੋ ਆ, ਦੋਨੋਂ ਨੇ ਟਾਈਮ।
ਠੀਕ ਹੈ। ਤੇ ਦੁੱਧ 8 ਕਿਲੋ ਹੈ ਜੀ, ਦੋਵੇਂ ਟਾਈਮ ਹੀ ਮਿਲਦੀ ਆ। ਠੀਕ ਆ ਜੀ। ਤੇ 3 ਨੰਬਰ ਵਾਲੀ ਬਾਈ ਜਿਹੜੀ
ਉਹ ਵੀ ਹੈਗੀ ਆ, ਉਹ 2 ਮਹੀਨਿਆਂ ਦੀ ਗੱਭ ਆ ਉਹ।
ਚੈੱਕ ਪਾਸ ਹੋ ਗਈ ਹੈ ਜੀ?
ਚੈੱਕ ਪਾਸ ਹੋ ਗਈ ਆ, ਕੱਲ੍ਹ ਹੀ ਕਰਾਈਆਂ ਅਸੀਂ।
ਠੀਕ ਠੀਕ ਹੈ, ਠੀਕ ਹੈ ਜੀ।
ਤੇ 10 ਕਿਲੋ ਦੁੱਧ ਉਹਦੇ ਥੱਲੇ ਹੈਗਾ।
10 ਕਿਲੋ ਦੁੱਧ ਵੀ ਤਿਆਰ ਆ ਹੈ ਜੀ।
ਹਾਂਜੀ, ਆਹ ਕੱਟਾ ਉਹਦੇ ਮਗਰ, ਕੱਟੇ ਤੇ ਹੀ ਮਿਲਦੀ ਹੈ।
ਠੀਕ ਆ ਬਾਈ, ਲੇਵਾ ਲੂਵਾ ਮੈਂ ਥੱਲੇ ਵੀ ਚੰਗਾ ਹਨਾ?
ਹਾਂਜੀ, ਵਧੀਆ, ਸਾਰਾ ਓਕੇ ਆ।
ਬੱਚਾ ਕੱਟਾ ਇਹਦਾ ਜੀ?
ਕੱਟਾ, ਹਾਂਜੀ।
ਠੀਕ ਆ ਬਾਈ, ਠੀਕ ਆ ਜੀ। ਤੇ ਇਹ ਕਿੰਨੇ ਦੀ ਦੇ ਦਿਆਂਗੇ ਜੀ?
ਇਹ ਸਾਰਿਆਂ ਦਾ ਫੋਨ ਤੇ ਹੀ ਕਰ ਲਾਂਗੇ।
ਓਕੇ, ਠੀਕ ਆ ਜੀ।
ਹਾਂਜੀ।
ਲੈ ਮਿੱਤਰੋ, ਰੇਟ ਬਾਈ ਨਾਲ ਫੋਨ ਤੇ ਤੈਅ ਕਰ ਲਊਗਾ, ਤੁਹਾਡੇ ਨਾਲ ਗੱਲਬਾਤ ਕਰ ਲਿਆ ਜੇ। ਤਿੰਨੇ ਮਹੀਆਂ ਹੀ ਤੋਕੜਾ ਗੱਭਣਾ ਵੀ ਹੁਣ 2 ਮਹੀਨਿਆਂ ਦੀ ਗੱਭਣ ਆ ਜਿਹੜੀ ਮੈਂਹ, ਬੱਚਾ ਵੀ ਆ ਮਗਰ ਕੱਟਾ ਤੇ 10 ਕਿਲੋ ਦੁੱਧ ਵੀ ਤਿਆਰ ਆ। ਤੇ ਫਿਰ ਵੱਡੀ ਗੱਲ ਇਹ ਆ ਵੀ ਚੈੱਕ ਪਾਸ ਕਰਮ ਵਾਲੀ ਹੋਈ ਹੋਈ ਆ। ਤੇ ਆ ਨਾਲ ਦੀ ਮੈਂਹ ਤਾਂ ਹੁਣ ਸੀਲ ਵਾਲੇ ਪੱਖ ਤੋਂ ਤੁਸੀਂ ਆਪ ਹੀ ਦੇਖ ਲਓ ਵੀ ਯਾਰ 7ਵੇਂ ਮਹੀਨੇ 'ਚ ਜਾ ਵੜੀ ਆ ਤੇ ਹਜੇ ਵੀ ਦੋਵਾਂ ਟਾਈਮਾਂ ਦਾ 8 ਕਿਲੋ ਦੁੱਧ ਦੇਈ ਜਾਂਦੀ ਆ ਤੇ ਮਿਲਦੀ ਵੀ ਸੀਲ ਠੰਡੀ ਆ। ਤੇ ਆਹ ਕੱਟੀ ਆ ਜਿਹੜੀ ਇਹ ਪਹਿਲਣ ਸੂੰਦੀ ਆ। ਤੇ ਇਹ ਉਮਰ ਕਿੰਨੀ ਦੀ ਹੋ ਗਈ ਹੈ ਬਈ ਕੱਟੀ ਸੱਚ ਇਹ?
ਵੀਰੇ ਹੋਊਗੀ 3.5 ਸਾਲਾਂ ਦੀ।
3.5 ਸਾਲਾਂ ਦੀ ਹੈ।
ਹਾਂਜੀ,
ਫਿਰ 4-6 ਦੰਦ ਹੋਊਗੀ ਫਿਰ ਤਾਂ ਨਾ ਜੀ।
ਹੋਊਗੀ।
ਹਾਂ, ਨੰਬਰ ਦੇ ਦਈਏ ਵਾਹਿਗੁਰੂ ਜੀ।
99149 60499।
99149 60499, 99149 60499।
ਹਾਂਜੀ, 60, ਹਾਂਜੀ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗੇ ਦਾ ਮਾਨਮੱਤਾ ਨਗਰ ਆ। ਜਿਹੜਾ ਜਾਨਵਰ ਫਿੱਟ ਆਊਗਾ ਗੱਲਬਾਤ ਕਰ ਲਿਓ। ਧੰਨਵਾਦ।